ਭਾਰਤ ਅਤੇ ਪਾਕਿਸਤਾਨ ਦੀ ਜੇਕਰ ਹਰੇਕ ਤਰੀਕੇ ਦੇ ਨਾਲ ਲੜਾਈ ਹੁੰਦੀ ਹੈ ਤੇ ਕਿੰਨਾ ਕੁ ਨੁਕਸਾਨ ਪਾਕਿਸਤਾਨ ਨੂੰ ਜਿਹੜਾ ਹੈ ਉਹ ਝੇਲਣਾ ਪਵੇਗਾ, ਜਾਂ ਫਿਰ ਭਾਰਤ ਦੇ ਉੱਪਰ ਜੇਕਰ ਪਾਕਿਸਤਾਨ ਹਮਲਾ ਕਰਦਾ ਹੈ ਤੇ ਕਿੰਨਾ ਕੁ ਨੁਕਸਾਨ ਭਾਰਤ ਨੂੰ ਹੋ
ਸੁਣੋ, ਨੁਕਸਾਨ ਤਾਂ ਦੋਨੋਂ ਸਾਈਡਾਂ ਤੇ ਹੁੰਦਾ, ਪਰ ਇਸ ਵੇਲੇ ਜਿਹੜਾ ਸਟੇਟ ਆ, ਜੇ ਲੜਾਈ ਹੋ ਗਈ ਫੁੱਲ ਵਾਰ, ਤਾਂ ਪਾਕਿਸਤਾਨ ਨਕਸ਼ੇ ਤੋਂ ਖਤਮ ਹੋ ਜਾਏਗਾ। ਹਾਂ, ਇਹ ਖਤਮ ਹੋ ਜਾਏਗਾ। ਇੰਡੋ ਉੱਤੋਂ ਪਾਣੀ ਬੰਦ ਹੋ ਜਾਣੇ ਆ। ਹਾਲੇ ਕਿ ਟਾਈਮ ਲੱਗੇਗਾ ਇਹਨਾਂ ਚੀਜ਼ਾਂ ਹੋਣੇ ਨੂੰ, ਪਰ ਤੰਗੀ ਬਹੁਤ ਹੋਏਗੀ। ਪੰਜਾਬ ਦੇ ਵਿੱਚ 80% ਪਾਣੀ ਇੱਥੋਂ ਆਉਂਦਾ ਹੈ।
ਤੁਸੀਂ ਇੱਕ ਬਹੁਤ ਵੱਡੀ ਸਟੇਟਮੈਂਟ ਦਿੱਤੀ, ਕਹਿੰਦੇ ਕਿ ਜੇਕਰ ਵਾਰ ਹੋ ਜਾਵੇ ਤਾਂ ਪਾਕਿਸਤਾਨ ਜਿਹੜਾ ਹੈ ਉਹ ਨਕਸ਼ੇ ਦੇ ਵਿੱਚੋਂ ਖਤਮ ਹੋ ਜਾਵੇਗਾ।
ਹਾਂ, ਹੋਏਗਾ, ਕਿਉਂਕਿ ਬਲੂਚ ਇੱਕ ਪਾਸੇ ਲੱਗੇ ਹੋਆ, ਪੀਓਕੇ ਇੱਕ ਪਾਸੇ ਲੱਗਾ ਹੈ, ਸਿੰਧ ਦੂਜੇ ਆਈਡੀਆ ਦੇ ਵਿੱਚ ਰਹਿ ਕੀ ਗਿਆ? ਇੱਕ ਪੰਜਾਬ ਹੀ ਰਹਿ ਗਿਆ। ਇੱਕ ਪੰਜਾਬ ਹੀ ਰਹਿ ਗਿਆ ਨਾ। ਹੁਣ ਉਹਨੂੰ ਦੇਖ ਲਓ ਤੁਸੀਂ, ਬਫਰ ਸਟੇਟ ਬਣਾ ਲਿਓ ਜਾਂ ਜੋ ਮਰਜ਼ੀ ਬਣਾ ਲਿਓ ਫਿਰ। ਤੇ ਇਹ ਜਿਹੜੀਆਂ ਸਟੇਟਮੈਂਟਸ ਹੁੰਦੀਆਂ, ਇਹ ਧਮਕੀਆਂ ਇਦਾਂ ਚੱਲਦੀਆਂ, ਇਮੈਚੁਰ ਧਮਕੀਆਂ ਹੁੰਦੀਆਂ।
ਮਤਲਬ ਕਿ ਇਹਨਾਂ ਦੀਆਂ ਗਿੱਦੜ ਧਮਕੀਆਂ ਨੇ, ਕੁਝ ਹੋ ਨਹੀਂ ਸਕਦਾ।
ਧਮਕੀਆਂ ਆ ਔਰ ਨਿਕਲਣਾ ਇਹਦੇ ਚੋਂ ਇਹਨਾਂ ਨੂੰ ਕੁਝ ਨਹੀਂ, ਉਹਨਾਂ ਨੂੰ ਪਤਾ ਹੈ ਪਾਕਿਸਤਾਨ। ਹੁਣ ਮੁੜ ਮੁੜ ਕੇ ਹੁਣ ਸਾਰੇ ਕਰ ਰਹੇ ਕਿ ਨਹੀਂ? ਈਰਾਨ ਨੂੰ ਕਹਿੰਦੇ ਸਾਡੇ ਜਾ ਕੇ ਸਮਝੌਤਾ ਕਰਾ ਲਓ।
ਪਹਿਲਗਾਮ ਅਟੈਕ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਭਾਰਤ ਅਤੇ ਪਾਕਿਸਤਾਨ ਦੇ ਇਸ ਵਕਤ ਹਾਲਾਤ ਨੇ, ਲੋਕਾਂ ਨੂੰ ਲੱਗ ਰਿਹਾ ਹੈ ਕਿ ਉਹ ਸਮਾਂ ਦੂਰ ਨਹੀਂ ਜਦੋਂ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਇੱਕ ਵਾਰ ਦੁਬਾਰਾ ਤੋਂ ਜੰਗ ਹੋਵੇਗੀ। ਤੇ ਪੰਜਾਬ ਦੇ ਖਾਸ ਕਰ ਲੋਕ ਇਹ ਸੋਚਦੇ ਪਏ ਨੇ ਕਿ ਨੁਕਸਾਨ ਤਾਂ ਸਭ ਤੋਂ ਵੱਡਾ ਪੰਜਾਬ ਦਾ ਹੀ ਹੈ। ਕਈ ਚੀਜ਼ਾਂ ਇਸ ਵਕਤ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਚਾਹੇ ਪਾਕਿਸਤਾਨ ਦੇ ਲੋਕਾਂ ਦੀ ਮੈਂ ਗੱਲ ਕਰਾਂ ਜਾਂ ਫਿਰ ਲੀਡਰਾਂ ਦੀ ਗੱਲ ਕਰਾਂ, ਜਿਸ ਤਰੀਕੇ ਦੇ ਨਾਲ ਉਹ ਬਿਆਨ ਦੇ ਰਹੇ ਨੇ ਤੇ ਉਸ ਦਾ ਰਿਐਕਸ਼ਨ ਵੀ ਜੋ ਭਾਰਤ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ, ਉਸ ਦੇ ਉੱਪਰ ਕਈ ਸਵਾਲ ਜਿਹੜੇ ਨੇ ਉਹ ਚੱਕਣੇ ਬਣਦੇ ਨੇ। ਕਈ ਚੀਜ਼ਾਂ ਇਸ ਵਕਤ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਉਸ ਦਾ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈਗਾ ਹੈ ਉਹ ਅਸੀਂ ਜਵਾਬ ਅੱਜ ਬ੍ਰਿਗੇਡੀਅਰ ਸਾਹਿਬ ਤੋਂ ਲਵਾਂਗੇ। ਸਾਬਕਾ ਬ੍ਰਿਗੇਡੀਅਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪਰ ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਸਮਾਂ ਦੇਣ ਦੇ ਲਈ। ਅੱਛਾ, ਜਿਸ ਤਰੀਕੇ ਦੇ ਨਾਲ ਪਾਕਿਸਤਾਨ ਬਿਆਨ ਦੇ ਰਿਹਾ ਹੈ ਜਾਂ ਫਿਰ ਉਹਨਾਂ ਦੇ ਲੀਡਰ ਬਿਆਨ ਦੇ ਰਹੇ ਨੇ ਕਿ ਬਈ ਜਾਂ ਫਿਰ ਸਿੰਧੂ ਦੇ ਵਿੱਚ ਸਾਡਾ ਪਾਣੀ ਚੱਲੇਗਾ ਜਾਂ ਫਿਰ ਜਿਹੜਾ ਹੈਗਾ ਹੈ ਉਹ ਖੂਨ ਵਗੇਗਾ ਸਿੰਧੂ ਦੇ ਵਿੱਚ, ਇਸ ਤਰੀਕੇ ਦੇ ਬਿਆਨ ਜਦੋਂ ਪਹਿਲਾਂ ਭਾਰਤ ਤੇ ਪਾਕਿਸਤਾਨ ਦਾ ਯੁੱਧ ਹੋਇਆ ਸੀ ਉਦੋਂ ਵੀ ਇਦਾਂ ਹੀ ਚੱਲ ਰਿਹਾ ਸੀਗਾ, ਜਾਂ ਫਿਰ ਇਹ ਫਿਰ ਨਵਾਂ ਦੌਰ ਜਿਹੜਾ ਸ਼ੁਰੂ ਹੋਇਆ ਹੈ, ਉਸ ਚੀਜ਼ਾਂ ਦੇ ਪੱਖੋਂ ਇਹ ਸਭ ਹੋ ਰਿਹਾ ਹੈਗਾ?
ਦੇਖੋ, ਇਹ ਜਿਹੜੀਆਂ ਚੀਜ਼ਾਂ ਪਹਿਲੀ ਦੇਖੋ ਵੀ ਹਿਸਟਰੀ ਦੇਖੋ, ਪਾਕਿਸਤਾਨ ਨੇ ਕਿਸੇ ਵੇਲੇ ਵੀ ਇਸ ਚੀਜ਼ ਨੂੰ ਮੰਨਣ ਦੇ ਵਿੱਚ ਹਮੇਸ਼ਾ ਹੀ ਕਹਿੰਦੇ ਰਹੇ ਆ, ਚਾਹੇ ਯਹੀਆ ਖਾਨ ਦੇ ਵੇਲੇ ਸੀ ਜਾਂ ਉਹਦੇ ਬਾਅਦ, ਉਸ ਵੇਲੇ ਵੀ ਇਹਨਾਂ ਨੇ ਕਦੀ ਮੰਨਿਆ ਨਹੀਂ ਕਿ ਪਾਕਿਸਤਾਨ ਮਾਰ ਖਾਏਗਾ ਜਾਂ ਦੂਸਰਾ ਕਰੇਗਾ। ਅਸੀਂ ਇਹੀ ਰੱਖਦੇ ਸੀ ਵੀ ਅਸੀਂ ਪੰਜਾਬ ਜਾਂ ਦੇਸ਼ ਦੇ ਵਿੱਚ, ਆਪਣੇ ਇੰਡੀਆ ਦੇ ਵਿੱਚ ਅਸੀਂ ਦਬਾ ਕੇ ਰੱਖਾਂਗੇ ਸਾਰਿਆਂ ਨੂੰ। ਹਾਂ। ਅੱਛਾ, ਜਦੋਂ ਪਹਿਲਾਂ, ਹਾਂ, ਪਹਿਲਾਂ ਸੌਫਟ ਚੀਜ਼ ਸੀ ਜਿਹੜੀ ਉਸ ਵੇਲੇ ਗਵਰਨਮੈਂਟਾਂ ਸੀਗੀਆਂ, ਉਹਨਾਂ ਦੇ ਵਿੱਚ ਬੜੀ ਮੁਸਲਿਮ ਪੋਪੂਲੇਸ਼ਨ ਔਰ ਇਹ ਆਪਣਾ ਜਿਹੜਾ ਟੈਰਰਿਜ਼ਮ ਕਸ਼ਮੀਰ ਦੇ ਵਿੱਚ ਜਿਹੜਾ ਹੋ ਰਿਹਾ ਸੀ, ਇਹ ਸਾਰੀ ਦੇ ਵਿੱਚ ਬੜੀ ਸੌਫਟ ਅਪਰੋਚ ਹੁੰਦੀ ਸੀ, ਜਿਹਦੇ ਨਾਲ ਕਿ ਉਹ ਬੜੇ ਹੁੰਦੇ ਗਏ। ਹੁਣ ਜਦੋਂ ਦੀ ਇਹ ਨਵੀਂ ਗਵਰਨਮੈਂਟ ਗਈ ਹੈ, ਉਹ ਗੱਲਾਂ ਹੁਣ ਖਤਮ ਹੋ ਗਈਆਂ। ਇਹ ਗੱਲਾਂ ਮੁੱਕ ਗਈਆਂ ਆ। ਹੁਣ ਇਸ ਵੇਲੇ ਇਹ ਜਿਹੜੀਆਂ ਹੁਣ ਧਮਕੀਆਂ ਦੇ ਰਹੇ ਆ, ਬੇਸਮਝੀ ਚ ਦੇ ਰਹੇ। ਇਹਨਾਂ ਨੂੰ ਪਤਾ ਨਹੀਂ ਵੀ ਅੱਗੇ ਕੀ ਹੈ ਇਹਨਾਂ ਦੇ ਮੋਹਰੇ। ਪਹਿਲਾਂ ਇਹਨਾਂ ਨੇ ਬੰਗਲਾਦੇਸ਼ ਆਜ਼ਾਦ ਕਰਾਇਆ, ਉਹਦੇ ਬਾਅਦ ਜਿਸਲੇ ਆ ਗਏ ਪਾਕਿਸਤਾਨ ਦੇ ਵਿੱਚ, ਪਾਕਿਸਤਾਨ ਦੇ ਵਿੱਚ ਹਮੇਸ਼ਾ ਹੀ ਕਾਰਗਿਲ ਦੇ ਵਿੱਚ ਵੀ ਇਹਨਾਂ ਨੇ ਇਹੋ ਮੰਨਣਾ ਤੋਂ ਹੀ ਇਨਕਾਰ ਕਰਤਾ ਕਿ ਆਹ ਬਾਡੀਜ਼ ਜਿਹੜੀਆਂ ਹੈਗੀਆਂ, ਹਾਲੇ ਕਿ ਉਹਨਾਂ ਦੇ ਸਾਡੇ ਜਵਾਨਾਂ ਨੇ ਜਾ ਕੇ ਉਹਨਾਂ ਨੂੰ ਲਾਸਟ ਰਾਈਟਸ ਵੀ ਕੀਤੀਆਂ। ਉਹਨਾਂ ਦੇ ਜਿਸਲੇ ਸ਼ਹੀਦ ਹੋਏ, ਉਹਨਾਂ ਦੇ ਬੱਚੇ ਆਪਣੇ ਮੁਲਕਾਂ 'ਚ ਪਾਕਿਸਤਾਨ ਲਈ, ਉਹਨਾਂ ਨੂੰ ਕਲੇਮ ਨਹੀਂ ਕੀਤਾ। ਤੋ ਇਹ ਪਾਕਿਸਤਾਨ ਦੀ ਹਮੇਸ਼ਾ ਹੀ ਇਹ ਪ੍ਰੋਬਲਮ ਰਹੀ ਹੈ ਔਰ ਝੂਠ ਬੋਲੀ ਜਾਣਾ ਔਰ ਆਪਣੀ ਪਬਲਿਕ ਨੂੰ ਡਾਰਕ ਏਰੀਆ 'ਚ ਰੱਖਣਾ। ਯਾਹੀਆ ਖਾਨ ਕੀ ਕਹਿੰਦਾ ਹੁੰਦਾ ਸੀ? "हम दिल्ली पहुंच जाएंगे शाम तक, हम यहाँ ਅੰਬਾਲਾ ਕ੍ਰਾਸ ਕਰ ਗਏ हैं।" ਨਿਕਲੇ ਕਿੱਥੇ ਸੀ? ਹਾਲੇ ਬਾਰਡਰ ਦੇ ਉੱਤੇ ਬੈਠੇ ਸੀ। ਇਹਨਾਂ ਤੋਂ ਕੁਝ ਹੋਇਆ ਹੀ ਨਹੀਂ। ਸ਼ਰਾਬ ਪੀ ਕੇ ਉਦੋਂ ਯਾਹੀਆ ਖਾਨ ਦੀਆਂ ਤੇ ਪੂਰੀਆਂ ਆਉਂਦੀਆਂ ਹੁੰਦੀਆਂ ਸੀਗੀਆਂ। ਤੇ ਉਹ ਹਰ ਇੱਕ ਜਗ੍ਹਾ ਦੇ ਉੱਤੇ ਇਹ ਪਾਕਿਸਤਾਨ ਦੀ ਜਿਹੜਾ ਇਹ ਉਹ ਦੂਜੇ ਧਮਕੀਆਂ ਪਹਿਲਾਂ ਕਰਦੇ ਵੀ ਰਹੇ, ਪਹਿਲਾਂ ਕਰਦੇ ਆ, ਜਿਸ ਵੇਲੇ ਧਮਕੀ ਨਾ ਚੱਲੇ। ਹੁਣ ਅੱਜ ਪ੍ਰਾਈਮ ਮਿਨਿਸਟਰ ਕੀ ਕਹਿੰਦਾ? ਪ੍ਰਾਈਮ ਮਿਨਿਸਟਰ ਕਹਿੰਦਾ ਕਿ ਸਾਡੇ ਉਹਨਾਂ ਦਾ ਪ੍ਰਾਈਮ ਮਿਨਿਸਟਰ ਪਾਕਿਸਤਾਨ ਦਾ ਹੁਣ ਅੱਜ ਕੀ ਕਹਿ ਰਿਹਾ? ਕਹਿੰਦਾ ਬੈਠ ਕੇ ਸਮਝੌਤਾ ਲੈ ਲੈਂਦੇ ਆ, ਇੱਕ ਦੂਸਰੀ ਕਰ ਲੈਂਦੇ ਆ, ਆਪਸ ਦੇ ਵਿੱਚ ਸਮਝੌਤਾ ਕਰ ਲੈਂਦੇ ਆ ਔਰ ਇਸ ਚੀਜ਼ ਨੂੰ ਬੈਠ ਕੇ ਸੁਲਝਾਈਏ।
ਪਰ ਜਿਸ ਤਰੀਕੇ ਦੇ ਨਾਲ ਬਿਆਨਬਾਜ਼ੀ ਹੁਣ ਲਗਾਤਾਰ ਜੋ ਲੀਡਰ ਦੇ ਰਹੇ ਨੇ ਪਾਕਿਸਤਾਨ ਦੇ, ਉਹ ਜਿਸ ਤਰੀਕੇ ਦੇ ਨਾਲ ਤਿੱਖਾ ਰਿਐਕਸ਼ਨ ਦੇ ਰਹੇ ਨੇ, ਕਿ ਉਹਨਾਂ ਨੂੰ ਨਹੀਂ ਪਤਾ ਹੈ ਕਿ ਜੇਕਰ ਅੱਗਿਓਂ ਭਾਰਤ ਹਮਲਾ ਕਰਦਾ ਹੈ ਤੇ ਕੀ ਹਾਲਾਤ ਹੋ ਸਕਦੇ ਨੇ? ਉਹਨਾਂ ਨੂੰ ਨਹੀਂ ਪਤਾ ਇਸ ਚੀਜ਼ ਦਾ?
ਨਹੀਂ, ਨਹੀਂ, ਸਾਰਾ ਪਤਾ, ਸਾਰਾ ਪਤਾ।
ਫਿਰ ਜਿਸ ਤਰੀਕੇ ਦੇ ਬਿਆਨ ਉਹ ਫਿਰ ਕਿਉਂ ਦੇ ਰਹੇ ਨੇ?
ਬਿਆਨ ਇਹ ਸਿਰਫ ਇਸੇ ਕਰਕੇ ਆ ਕਿ ਹੁਣ ਐਸੇ ਬੰਗਲਾਦੇਸ਼ ਹੈ, ਬੰਗਲਾਦੇਸ਼ ਦਾ ਸਾਡੇ ਨਾਲ ਕੀ ਮੁਕਾਬਲਾ ਹੈ? ਲੇਕਿਨ ਉਹਨਾਂ ਦਾ ਵੀ ਪ੍ਰਾਈਮ ਮਿਨਿਸਟਰ, ਪ੍ਰੈਜ਼ੀਡੈਂਟ ਦਿੰਦੇ ਕਿ ਨਹੀਂ ਦੂਸਰੇ ਕੀ ਕੁਝ ਬੋਲਦੇ ਆ?
ਹੁਣ ਉਹੀ ਕੰਮ ਇਹ ਕਰਦੇ ਆ। ਔਰ ਇਹਨਾਂ ਨੂੰ ਪਤਾ ਹੁੰਦਾ ਜਿਹਦੇ 'ਚ ਦਮ ਜ਼ਿਆਦਾ ਹੋਵੇ, ਜਿਹਦੀ ਬਹੁਤੀ ਫੋਰਸ ਹੋਵੇ, ਜਿਹਦਾ ਦਾ ਮੁਕਾਬਲਾ ਹੀ ਕੋਈ ਨਹੀਂ ਹੈ। ਇੰਡੀਆ ਪਾਕਿਸਤਾਨ ਦਾ ਕੋਈ, ਚਾਹੇ ਜਹਾਜ਼ਾਂ 'ਚ ਲੈ ਲਓ, ਚਾਹੇ ਇਕਵਿਪਮੈਂਟ ਦੇ ਵਿੱਚ ਕਰ ਲਓ, ਜਾਂ ਕਿੰਨੀ ਕਿੰਨੀ ਫੌਜ ਦੀ ਸਟਰੈਂਥ ਆ, ਉਹਦੇ ਬਾਰੇ ਕੋਈ ਮੁਕਾਬਲਾ ਨਹੀਂ ਆ।
ਫਿਰ ਉਹ ਤਾਂ ਕਹਿੰਦੇ ਪਏ ਕਿ ਵੀ ਉਹ ਕਹਿੰਦੇ ਅਸੀਂ ਐਟਮ ਬੰਬ ਸਿੱਟਾਂਗੇ, ਛੋਟੇ ਛੋਟੇ ਐਟਮ ਬੰਬ ਨੇ ਸਾਡੇ ਕੋਲ, ਉਹ ਸਿੱਟਾਂਗੇ ਫਿਰ।
ਕੁਛ ਨਹੀਂ ਆ। ਹਾਂ, ਉਹਨਾਂ ਨੂੰ ਕੁਛ ਸਿੱਟੇ ਕਿਉਂ ਨਹੀਂ? ਸੁੱਟੇ ਕਿਉਂ ਨਹੀਂ? ਇਹ ਦੂਜੇ ਹੁਣ ਤੁਸੀਂ ਦੇਖੋ, ਜਿਸ ਵੇਲੇ ਆਪਣੀ ਹੁੰਦੀ ਆ ਨਿਊਕਲੀਅਰ ਵਾਰਫੇਅਰ ਹੋ ਗਈ ਹੈ, ਰਸ਼ੀਆ ਦੇ ਕੋਲ ਸਭ ਕੁਛ ਹੈ, ਉਹਨਾਂ ਕੋਲ ਵੀ ਹੈਗਾ ਆ, ਇਜ਼ਰਾਈਲ ਦੇ ਉੱਤੇ ਵੀ ਹੈਗੀ ਹੈ ਚੀਜ਼ਾਂ, ਯੂਐਸ ਵੀ ਉਹਨਾਂ ਨੂੰ ਹੈਲਪ ਕਰ ਰਹੀ ਹੈ, ਸਾਰੀ ਕਰ ਰਹੀ ਹੈ। 3 ਸਾਲ ਹੋ ਗਏ ਲੜਦਿਆਂ ਨੂੰ, ਉਹਨਾਂ ਨੂੰ ਨਹੀਂ ਅਕਲ ਹੈਗੀ ਵੀ ਚੁੱਕ ਕੇ ਬੰਬ ਮਾਰਨੇ ਸ਼ੁਰੂ ਕਰ ਦਿਓ, ਨਿਊਕਲੀਅਰ ਬੰਬ ਕਰ ਦਿਓ। ਇਹ ਧਮਕੀਆਂ ਹੁੰਦੀਆਂ। ਉਹਨਾਂ ਨੂੰ ਪਤਾ ਵੀ ਨੁਕਸਾਨ ਕੀ। ਪਹਿਲਾਂ ਜਿਹੜਾ ਸਾਡਾ ਪਾਲਿਸੀ ਸੀ, ਸਾਡੀ ਪਾਲਿਸੀ ਸੀ ਵੀ ਅਸੀਂ ਪਹਿਲਾਂ ਨਹੀਂ ਕਰਨਾ, ਫਾਇਰ ਨਹੀਂ ਕਰਨਾ, ਮਤਲਬ ਨਿਊਕਲੀਅਰ ਜਿਹੜਾ ਆ ਅਟੈਕ ਨਹੀਂ ਕਰਨਾ।
ਅਟੈਕ ਨਹੀਂ ਕਰਨਾ,
ਤੁਸੀਂ ਜੇ ਕਰੋਗੇ ਫਿਰ ਅਸੀਂ ਕਰਾਂਗੇ। ਪਰ ਹੁਣ ਇਹ ਜਿਹੜੀ ਗਵਰਨਮੈਂਟ ਆ ਗਈ ਹੈ, ਉਹਨਾਂ ਨੇ ਬੜਾ ਕਲੀਅਰ ਕਰਤਾ ਹੈ। ਉਹ ਕਹਿੰਦੇ ਭਾਈ ਸਾਹਿਬ, ਕੋਈ ਇੱਦਾਂ ਦੀ ਚੀਜ਼ ਨਹੀਂ ਹੈ ਹੁਣ। ਤੁਸੀਂ ਜੇ ਸਾਨੂੰ ਆਪਣੀ ਲੋੜ ਹਿਫਾਜ਼ਤ ਕਰਨੀ ਪਈ ਤਾਂ ਅਸੀਂ ਪਹਿਲੀ ਵੀ ਕਰਾਂਗੇ, ਔਰ ਜੇ ਲੋੜ ਪਵੇ ਦੂਸਰਾ ਮਤਲਬ ਜਿਸ ਤਰੀਕੇ ਨਾਲ ਉਹਨੂੰ ਅਸੀਂ ਡੀਲ ਕਰਾਂਗੇ। ਪਰ ਉਹ ਵਾਲੀ ਗੱਲ ਨਹੀਂ ਹੈ ਕਿ ਤੁਸੀਂ ਹੁਣ
ਪਹਿਲਾਂ ਵਾਲੀ ਗੱਲ ਨਹੀਂ ਰਹਿ ਗਈ ਹੁਣ ਕਿ ਕਹਿ ਦੋ ਕਿ ਬਈ ਅਸੀਂ ਆਹ ਚੀਜ਼ ਕਰ ਦਾਂਗੇ, ਉਹ ਚੀਜ਼ ਕਰ ਦਾਂਗੇ।
ਉਹ ਸਾਰੀ ਗੱਲ ਮੁੱਕ ਗਈ ਹੈ।
ਰਿਐਕਸ਼ਨ ਮਿਲੇਗਾ।
ਰਿਐਕਸ਼ਨ ਨਹੀਂ, ਮੂੰਹ ਤੋੜ ਦੇਣਗੇ। ਜਿੱਥੇ ਇੰਨੀ ਵੱਡੀ ਫੋਰਸ ਜਿੱਥੇ ਜਾਏਗੀ ਇਸ ਵੇਲੇ, ਉੱਥੇ ਪਾਕਿਸਤਾਨ ਤੇ ਕੀ ਕਰ ਸਕਦੇ? ਹੁਣ ਇਸ ਵੇਲੇ ਜੋ ਇਹਨਾਂ ਦੇ ਹਾਲਾਤ ਆ, ਉਧਰੋਂ ਬਲੂਚ ਲੱਗੇ ਹੋ ਤੇ ਪੀਓਕੇ ਵਾਲੇ ਲੱਗੇ ਹੋ, ਇਹਨਾਂ ਨੂੰ ਤਾਂ ਪਤਾ ਨਹੀਂ ਲੱਗਣਾ ਵੀ ਖੱਬੇ ਪਾਸੇ ਨੂੰ ਜਾਈਏ, ਸੱਜੇ ਪਾਸੇ ਨੂੰ ਜਾਈਏ। ਇਹ ਤਾਂ ਕੰਟਰੋਲ ਹੀ ਨਹੀਂ ਕਰ ਸਕਦੇ। ਔਰ ਉਹਨਾਂ ਨੂੰ ਪਤਾ ਵੀ ਹੈ, ਤਾਂ ਹੀ ਉਹ ਜਿਹੜਾ ਚੀਫ ਹੈ ਉਹਨਾਂ ਦਾ ਪਾਕਿਸਤਾਨ ਦਾ, ਉਹ ਇੱਕ ਮੌਲਵੀ ਦਾ ਮੁੰਡਾ ਹੈ। ਮੌਲਵੀ ਦਾ ਮੁੰਡਾ ਆ, ਉਹਦੇ ਅੰਦਰ ਹਮੇਸ਼ਾ ਤੋਂ ਹੀ ਹਿੰਦੁਸਤਾਨ ਦੇ ਵਿੱਚ ਨਫ਼ਰਤ ਰਹੀ ਆ। ਗੱਲ ਤਾਂ ਉੱਥੋਂ ਸ਼ੁਰੂ ਕੀਤੀ ਉਹਨੇ 4-5 ਦਿਨ ਪਹਿਲਾਂ, ਜਿਸ ਵੇਲੇ ਉਹਨੇ ਐਡਰੈਸ ਕੀਤਾ, ਉੱਥੇ ਕਿਹਾ ਵੀ ਸਾਡਾ ਹਿੰਦੂਆਂ ਦੇ ਨਾਲ ਕੋਈ ਲੈਣ ਦੇਣ ਨਹੀਂ, ਇਹ ਨਹੀਂ। ਉਹਦੇ ਬਾਅਦ ਆਹ ਹੋਇਆ ਸਾਰਾ ਜੋ ਕੁਝ ਹੋਇਆ, ਤਾਂ ਉਹਦੇ ਹਰੇਕ ਦਾ ਪਿਛੋੜਾ ਵੀ ਦੇਖਣਾ ਪੈਂਦਾ ਨਾ।
ਬਸ ਮੇਰੇ ਦੋ ਕੁ ਆਖਰੀ ਸਵਾਲ ਨੇ, ਮੈਂ ਜ਼ਿਆਦਾ ਲੰਬੀ ਇੰਟਰਵਿਊ ਨਹੀਂ ਕਰੂੰਗਾ। ਜੇਕਰ ਜੰਗ ਹੁੰਦੀ ਹੈ, ਕਿਉਂਕਿ ਪਹਿਲਾਂ ਜੰਗਾਂ ਹੋਈਆਂ, ਉਸ ਦੇ ਵਿੱਚ ਬਹੁਤ ਚੀਜ਼ ਗਵਾਈਆਂ ਭਾਰਤ ਨੇ ਵੀ, ਪਾਕਿਸਤਾਨ ਨੇ ਵੀ। ਜੇਕਰ ਹੁਣ ਜੰਗ ਹੁੰਦੀ ਹੈ, ਆਸਾਰ ਜਿਸ ਤਰੀਕੇ ਨਾਲ ਬਣ ਰਹੇ ਨੇ, ਤੇ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਕਿੰਨਾ ਕੁ ਡਿਫਰੈਂਸ ਰਹੇਗਾ? ਭਾਰਤ ਦਾ ਕੀ ਨੁਕਸਾਨ ਹੋ ਸਕਦਾ ਹੈ, ਪਾਕਿਸਤਾਨ ਦਾ ਕੀ ਨੁਕਸਾਨ ਹੋ ਸਕਦਾ ਹੈ?
ਨਹੀਂ, ਹੁਣ ਦੇਖੋ, ਇਹ ਜਿਹੜੇ ਇਸ਼ੂਜ਼ ਹੁੰਦੇ ਆ, ਇਹਨਾਂ ਦੇ ਵਿੱਚ ਹੁਣ ਇੰਨਾ ਹੋਏ ਆ ਕਿ ਨੁਕਸਾਨ ਤਿੰਨ ਲੈਵਲ ਤੇ ਹੁਣ ਹੋਏਗਾ ਜਿਸ ਵੇਲੇ ਵੀ ਸ਼ੁਰੂ ਹੋਏਗਾ। ਪਹਿਲਾ ਕੰਮ ਹੋਏਗਾ ਇਕਨੋਮਿਕ ਸੈਂਕਸ਼ਨਸ। ਕਿੰਨਾ ਨੁਕਸਾਨ ਕਰਨਾ ਚਾਹੁੰਦੇ ਤੁਸੀਂ? ਤੁਸੀਂ ਬਾਲਾਕੋਟ ਵਰਗਾ ਇੱਕ ਇੰਨਾ ਅਟੈਕ ਕਰਕੇ ਛੱਡ ਦੇਣਾ, ਜਾਂ ਫਿਰ ਬਾਲਾਕੋਟ ਦਾ ਤੁਹਾਨੂੰ ਪਤਾ ਨਤੀਜਾ ਕੀ ਨਿਕਲਿਆ? ਹਾਂ, ਅੱਛਾ, ਬਸ ਐਂਡ ਸਟੇਟ 'ਤੇ ਅਸੀਂ ਇੰਨਾ ਕਰਕੇ ਇਹ ਤੋਂ ਜ਼ਿਆਦਾ ਨਹੀਂ ਵਧਾਉਣੀ ਗੱਲ। ਦੂਜੀ ਤੁਸੀਂ ਕਹਿਤਾ ਕਿ ਅਸੀਂ ਜਿਹੜਾ ਸਟੇਟ ਕਰਾਂਗੇ, ਐਂਡ ਸਟੇਟ ਜਿਹੜੀ ਆ ਅਸੀਂ ਸੁਰਖ ਰੱਖਾਂਗੇ, ਜਿੱਦਾਂ ਕਾਰਗਿਲ ਦੀ ਲੜਾਈ ਸੀ, ਇੱਕ ਪੋਰਸ਼ਨ ਦੇ ਵਿੱਚ, ਇੱਕ ਜਗ੍ਹਾ ਦੇ ਵਿੱਚ ਅਸੀਂ ਲੜਾਈ ਸੀਮਿਤ ਰੱਖਾਂਗੇ। ਇਹ ਤੀਜੀ ਹੁੰਦੀ ਹੈ ਐਂਡ ਸਟੇਟ ਕਿ ਓਵਰਆਲ ਵਾਰ, ਉਹਦੇ ਚ ਨੇਵੀ ਵੀ ਆ ਜਾਏਗੀ, ਆਰਮੀ ਵੀ ਆ ਜਾਏਗੀ, ਫਲਾਨਾ ਢਿਮਕੜਾ ਸਾਰੇ ਆ ਜਾਣਗੇ, ਪੂਰੀ ਦੀ ਪੂਰੀ ਇੰਟਰਸਟੇਟ, ਮਤਲਬ ਕਿ ਪੂਰੀ ਦੀ ਪੂਰੀ ਲੜਾਈ ਜਿੱਦਾਂ ਪਾਕਿਸਤਾਨ ਔਰ ਇੰਡੀਆ ਦੀ ਪੂਰੀ ਪਹਿਲਾਂ ਵੀ ਹੁੰਦੀ ਰਹੀ ਹੈ। 65 ਦੀ।
ਮੈਂ ਇਹ ਸੁਣਨਾ ਚਾਹੁੰਦਾ ਵਾਂ, ਜੇਕਰ ਲੜਾਈ ਹੁੰਦੀ ਹੈ ਭਾਰਤ ਅਤੇ ਪਾਕਿਸਤਾਨ ਦੀ, ਜੇਕਰ ਹਰੇਕ ਤਰੀਕੇ ਦੇ ਨਾਲ ਲੜਾਈ ਹੁੰਦੀ ਹੈ ਤੇ ਕਿੰਨਾ ਕੁ ਨੁਕਸਾਨ ਪਾਕਿਸਤਾਨ ਨੂੰ ਜਿਹੜਾ ਉਹ ਝੇਲਣਾ ਪਵੇਗਾ, ਜਾਂ ਫਿਰ ਭਾਰਤ ਦੇ ਉੱਪਰ ਜੇਕਰ ਪਾਕਿਸਤਾਨ ਹਮਲਾ ਕਰਦਾ ਹੈ ਤੇ ਕਿੰਨਾ ਕੁ ਨੁਕਸਾਨ ਭਾਰਤ ਨੂੰ ਹੋ?
ਸੁਣੋ, ਨੁਕਸਾਨ ਤਾਂ ਦੋਨੋਂ ਸਾਈਡਾਂ ਤੇ ਹੁੰਦਾ, ਪਰ ਇਸ ਵੇਲੇ ਜਿਹੜਾ ਸਟੇਟ ਆ, ਜੇ ਲੜਾਈ ਹੋ ਗਈ ਫੁੱਲ ਵਾਰ, ਤਾਂ ਪਾਕਿਸਤਾਨ ਨਕਸ਼ੇ ਤੋਂ ਖਤਮ ਹੋ ਜਾਏਗਾ। ਹਾਂ, ਇਹ ਖਤਮ ਹੋ ਜਾਏਗਾ। ਇੰਡੋ ਉੱਤੋਂ ਪਾਣੀ ਬੰਦ ਹੋ ਜਾਣੇ ਆ। ਹਾਲੇ ਕਿ ਟਾਈਮ ਲੱਗੇਗਾ ਇਹਨਾਂ ਚੀਜ਼ਾਂ ਹੁਣ ਇਹਨੂੰ, ਪਰ ਤੰਗੀ ਬਹੁਤ ਹੋਏਗੀ। ਪੰਜਾਬ ਦੇ ਵਿੱਚ 80% ਪਾਣੀ ਇੱਥੋਂ ਆਉਂਦਾ ਹੈ।
ਤੁਸੀਂ ਇੱਕ ਬਹੁਤ ਵੱਡੀ ਸਟੇਟਮੈਂਟ ਦਿੱਤੀ, ਕਹਿੰਦੇ ਕਿ ਜੇਕਰ ਵਾਰ ਹੋ ਜਾਵੇ ਤਾਂ ਪਾਕਿਸਤਾਨ ਜਿਹੜਾ ਹੈ ਉਹ ਨਕਸ਼ੇ ਦੇ ਵਿੱਚੋਂ ਖਤਮ ਹੋ ਜਾਵੇਗਾ।
ਹਾਂ, ਹੋਏਗਾ, ਕਿਉਂਕਿ ਬਲੂਚ ਇੱਕ ਪਾਸੇ ਲੱਗੇ ਹੋਆ, ਪੀਓਕੇ ਇੱਕ ਪਾਸੇ ਲੱਗਾ ਹੈ, ਸਿੰਧ ਦੂਜੇ ਆਈਡੀਆ ਦੇ ਵਿੱਚ ਰਹਿ ਕੀ ਗਿਆ? ਇੱਕ ਪੰਜਾਬ ਹੀ ਰਹਿ ਗਿਆ। ਇੱਕ ਪੰਜਾਬ ਹੀ ਰਹਿ ਗਿਆ ਨਾ। ਹੁਣ ਉਹਨੂੰ ਦੇਖ ਲਓ ਤੁਸੀਂ, ਬਫਰ ਸਟੇਟ ਬਣਾ ਲਿਓ ਜਾਂ ਜੋ ਮਰਜ਼ੀ ਬਣਾ ਲਿਓ ਫਿਰ। ਤੇ ਇਹ ਜਿਹੜੀਆਂ ਸਟੇਟਮੈਂਟਸ ਹੁੰਦੀਆਂ, ਇਹ ਧਮਕੀਆਂ ਇਦਾਂ ਚੱਲਦੀਆਂ, ਇਮੈਚੁਰ ਧਮਕੀਆਂ ਹੁੰਦੀਆਂ।
ਮਤਲਬ ਕਿ ਇਹਨਾਂ ਦੀਆਂ ਗਿੱਦੜ ਧਮਕੀਆਂ ਨੇ, ਕੁਝ ਹੋ ਨਹੀਂ ਸਕਦਾ।
ਧਮਕੀਆਂ ਆ ਔਰ ਨਿਕਲਣਾ ਇਹਦੇ ਚੋਂ ਇਹਨਾਂ ਕੁਝ ਨਹੀਂ। ਉਹਨਾਂ ਨੂੰ ਪਤਾ ਹੈ ਪਾਕਿਸਤਾਨ ਹੁਣ ਮੁੜ ਮੁੜ ਕੇ ਹੁਣ ਸਾਰੇ ਕਰ ਰਹੇ ਕਿ ਨਹੀਂ। ਈਰਾਨ ਨੂੰ ਕਹਿੰਦੇ ਸਾਡੇ ਜਾ ਕੇ ਸਮਝੌਤਾ ਕਰਾ ਲਓ। ਹੁਣ ਕਹਿੰਦੇ ਆ ਅਸੀਂ ਤਾਂ ਗਲਤੀ ਕਰਤੀ ਕਿਉਂਕਿ ਯੂਕੇ ਦੇ ਪਿੱਛੇ ਲੱਗੇ ਰਹੇ ਤਾਂ USA ਦੇ ਪਿੱਛੇ ਲੱਗੇ ਰਹੇ, ਤਾਂ ਅਸੀਂ ਗਲਤ ਪਾਲਿਸੀ ਤੇ ਲੱਗੇ। ਅੱਜ ਹੁਣ ਕਹਿੰਦਾ ਕਿ ਸਾਡੇ ਨਾਲ ਬਹਿ ਕੇ ਗੱਲ ਕਰ ਲਓ। ਆਫਟਰ ਆਲ ਇਹ ਜਿਹੜੀਆਂ ਚੀਜ਼ਾਂ ਨੇ ਹੁਣ ਉਹ ਸ਼ੋਅ ਕਰ ਰਹੀਆਂ ਕਿ ਉਹਨਾਂ ਦੇ ਉੱਤੇ ਹੁਣ ਪ੍ਰੈਸ਼ਰ ਪੂਰਾ ਚੜਿਆ ਪਿਆ ਵੀ ਕੱਲ ਨੂੰ। ਹੁਣ ਸਾਡੇ ਤਾਂ ਹਾਲੇ ਇੰਨੇ ਬੰਦੇ ਕੀਤੇ ਹੀ ਨਹੀਂ, ਲਿਆਂਦੇ ਹੀ ਨਹੀਂ। ਇਹਨਾਂ ਦੀਆਂ ਜਿਹੜੀਆਂ ਯੂਨਿਟਸ ਆ ਉਹ ਸਟੈਂਡ ਡਾਊਨ ਤੇ ਸਟੈਂਡ ਟੂ ਤੇ ਹੋ ਗਈਆਂ।
ਹੋ ਗਈਆਂ ਕਿ ਨਹੀਂ?
ਬਿਲਕੁਲ।
ਸਾਰੇ ਦੇ ਸਾਰੇ ਜਵਾਨ ਵੀ ਛੁੱਟੀਆਂ ਵੀ ਕੈਂਸਲ ਕਰਤੀਆਂ, ਦੂਜਾ ਵੀ ਕਰ ਦਿੱਤਾ, ਨਫਰੀ ਵੀ ਵਧਾਤੀ। ਉਹ ਇਹ ਡਰਦਾ ਹੀ।
ਪਾਕਿਸਤਾਨ ਨੂੰ ਡਰ ਹੈ, ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਪੂਰਾ ਡਰ ਹੈ ਕਿ ਕਦੀ ਵੀ ਭਾਰਤ ਜਿਹੜਾ ਹੈ ਉਹ ਅਟੈਕ ਕਰ ਸਕਦਾ ਹੈ।
ਜਿੱਦਣ ਇਹਨਾਂ ਨੇ ਆਪਣੀ ਪੂਰੀ ਤਿਆਰੀ ਕਰ ਲਈ, ਦੇਖੋ ਜਿਸ ਵੇਲੇ ਇਦਾਂ ਹੁੰਦੀ ਆ, ਇਹ ਖੜੇ ਖੜੇ ਰਹਿਣ, ਜੋ ਮਰਜ਼ੀ ਕਰਨ। ਜੇ ਦੋ ਬੰਦੇ ਭਲਵਾਨ ਲੜਨ, ਸਿਰ 'ਚ ਸਿਰ ਮਾਰਨ, ਸਮਝੇ ਨਾ, ਤਾਂ ਕੀ ਹੁੰਦਾ? ਸਿਰ ਪਾੜਦਾ, ਸਿਰ ਪਾੜ ਜਾਂਦਾ। ਅੱਛਾ, ਹੁਣ ਟੈਕਟਿਕਸ ਜਦੋਂ ਸਾਡੇ ਕੋਲ ਸਟਰੈਂਥ ਵੀ ਆ, ਸਾਡੇ ਕੋਲ ਟਾਈਮ ਵੀ ਆ, ਸਾਡੇ ਕੋਲ ਵੇਅਰ ਵਿਰੋਲ ਵੀ ਸਾਰਾ ਕੁਛ ਆ, ਅਸੀਂ ਉਸ ਵੇਲੇ ਕਰਾਂਗੇ ਜਿੱਥੇ ਹੋਰ ਜ਼ਿਆਦਾ ਇਹਦੇ ਗੋਡੇ ਆ ਜਾਣਗੇ। ਜਿਸ ਵੇਲੇ ਤੁਹਾਡੀ ਇਕਨੋਮਿਕ ਡਿਫੀਟ ਵੀ ਕਰਾ ਦਿਓ, ਦੂਜਾ ਵੀ ਕਰ ਦਿਓ, ਉੱਠਣ ਜੋਗੇ ਛੱਡੇ ਹੀ ਨਾ, ਸਮਝੇ? ਤੇ ਉਹ ਜਿਹੜੀ ਚੀਜ਼ ਆ ਉਹ ਮੇਨ ਹੁੰਦੀ, ਤੇ ਉਹ ਆਪਣਾ ਇਹਨਾਂ ਦੀ ਹੁਣ ਲੜਾਈ ਤਾਂ ਹੋਣੀ ਹੋਏਗੀ, ਜੇ ਜੋ ਵੀ ਪੋਲੀਟੀਕਲ ਡਿਸੀਜਨ ਹੋਏਗਾ। ਜੇ ਫਾਈਨਲੀ ਜੇ ਲੜਾਈ ਹੋਏਗੀ ਤਾਂ ਲੜਾਈ ਉਹਦਾ ਟਾਈਮ ਔਰ ਫਰੇਮ ਟਾਈਮ, ਇਹ ਸਾਰੀ ਚੀਜ਼ ਜਿਹੜੀ ਹੈ ਉਹ ਉਹਨਾਂ ਦੇ ਹੱਥ, ਗਵਰਨਮੈਂਟ ਕਰੇਗੀ ਸਾਡੀ, ਔਰ ਇਹਨਾਂ ਨੂੰ ਦੱਸਣਗੇ ਨਹੀਂ ਕਿ ਅਸੀਂ ਹੁਣ ਅੱਜ ਸਟੈਂਡ ਟੂ ਕਰ ਲਓ, ਫਿਰ ਅਸੀਂ ਆ ਕੇ ਤੁਹਾਨੂੰ ਦੂਜਾ ਕਰਦੇ।
ਠੀਕ ਹੈ।